ਕੀ ਦੇਣਾ?
ਉਹ ਗੁਲਦਸਤਾ।
ਹਰਪ੍ਰੀਤ ਦਾ ਗੁਲਦਸਤਾ ਫੜਾਈ, ਕਿੱਦਾਂ ਦੇਣਾ?
ਹਰਾਮ ਦਿਆ, ਮੈਂ ਦੇਣਾ।
ਤੇਰੇ ਮਾਸੜ ਨੇ ਤੇ ਕਾਹਨੂੰ ਜੀਜੇ ਨੇ ਤੇਰੇ ਨੇ।
ਭਾਬੀ ਨੂੰ Purpose ਕਿੱਦਾਂ ਕਰੂਗਾ ਗੋਪੀ?
ਇੱਕ ਵਾਰ ਮਾੜਾ ਜਿਹਾ ਪ੍ਰੈਕਟਿਸ, ਮਾੜੀ ਜਿਹੀ ਪ੍ਰੈਕਟਿਸ ਕਰ।
ਮਾਸੀ ਮਾੜਾ ਗੋਡੇ ਏਦਾਂ ਕਰਕੇ ਦਿਖਾ ਦਿਓ।
ਮੈਂ ਮਰਨਾ ਡਿੱਗਣਾ ਆ।
ਨਹੀਂ ਡਿੱਗਦੇ।
ਏਦਾਂ ਦੇਣਾ, ਏਦਾਂ ਏਦਾਂ।
ਇੱਕ ਮਿੰਟ ਮੇਰੀ ਗੱਲ ਸੁਣੋ।
ਹਾਂ, ਲੈ।
ਏਦਾਂ ਦੇਣਾ।
ਉਹ ਇਦਾਂ ਨਹੀਂ ਮਾਸੀ, ਯਾਰ ਇਦਾਂ ਦੇਣਾ, ਮੈਂ ਇਦਾਂ ਦਊਂਗਾ, ਇਦਾਂ ਇਹ ਇਦਾਂ ਜਾਣਾ ਇਦਾਂ।
ਏਦਾਂ ਨਹੀਂ, ਉਹ ਗੋਡਾ ਲਾਉਣਾ ਥੱਲੇ।
ਇਦਾਂ ਦੋ ਲਾ ਦੂੰ।
ਨਹੀਂ, ਦੋ ਨਹੀਂ ਲਾਉਣੇ, ਇੱਕ ਲਾਉਣਾ ਆ।
ਆ ਦੇ ਪਿਆ ਫੁੱਲ ਦਾ ਕੱਟਾ। ਇੱਕ ਗੋਡਾ ਲਾਉਣਾ ਆ।
ਆ ਲੈ, ਛਿੰਦਾ ਦੱਸਣ ਲੱਗਾ, ਛਿੰਦੇ ਆ ਜਾ।
ਆ ਚਾਣੀ ਤਾਂ ਨਹੀਂ ਮੈਨੂੰ ਲੱਗਦੀ।
ਨਹੀਂ।
ਕਿੱਦਾਂ? ਓ ਛਿੰਦਾ ਜੀਓ ਛਿੰਦੇ। ਹੈਂ? ਬਸ
ਚਲੋ, ਇੰਨੀ ਜੀ ਗੱਲ।
ਮਾੜਾ ਜਿਹਾ ਮੋਟਾ
ਆਹ ਤੁਰਨ ਲੱਗੇ ਬਣਾਈਏ। ਆਹ ਹੋਰ ਤਾਂ ਲਾ ਤੂੰ ਕੱਚਾ ਨਹੀਂ।
ਉਹ ਰਹਿਣ ਤੇ ਭੂਤ ਚੜੇਲਾਂ ਚੁੰਬੜ ਜਾਂਦੇ ਹੁੰਦੇ ਆ।
ਨਹੀਂ ਚੁੰਬੜਦੀਆਂ।
ਬੀਬੀ ਨੂੰ ਦੱਸ ਦਵਾਂ?
ਬੀਬੀ ਨੂੰ ਤਾਂ ਦੱਸ ਦੇ, ਪਾਪੇ ਨੂੰ ਦੱਸ ਦੇ, ਤੂੰ ਦੱਸ ਦੇ।
ਕੋਈ ਸਿਆਣਾ ਬੰਦਾ ਲੈ ਕੇ ਜਾਣਾ ਮੈਂ।
ਨਹੀਂ ਨਹੀਂ, ਔਰੇ ਰਾਣੂ ਨੂੰ।
ਹਾਂ, ਕੀਤਾ Purpose ਹੈ?
ਇਹ Purpose ਤੋਂ ਬਿਨਾਂ ਕਹਿੰਦੇ ਵਿਆਹ ਹੀ ਨਹੀਂ ਧਰ ਚੜਨਾ।
ਉਹ Purpose ਕਰਨ ਚੱਲਾਂ ਮੈਂ।
ਸਵੇਰੇ ਸਬਜ਼ੀ ਸੁਬਜੀ ਲੈ ਆਣਾ।
ਓ ਯਾਰ ਸਾਜੇ ਲਿਆ ਦੂੰ, ਪਹਿਲਾਂ ਮੈਨੂੰ ਘਰ ਵਾਲੀ ਦਾ ਮਨਾ ਲੈਣ ਦੇ ਜਾ ਕੇ ਜਿਹੜੀ ਰੁੱਸੀ ਹੋਈ। ਬੀਬੀ ਲਿਆ ਨਹੀਂ Purpose, ਮਤਲਬ ਸਿਆਣਾ ਬੰਦਾ ਕੋਈ ਵਿੱਚ ਪਾਉਣਾ, ਹੋਰ ਨਾ ਅਗਲੇ ਜੁੱਤੀਆਂ ਦਾ ਥਾਂ ਕਰ ਦਈਏ।
ਤੂੰ ਹਰਾਮ ਦਿਆ ਸੁੱਖ ਬੋਲ, ਹਰਾਮ ਜਾਦਿਆ, ਹਟ ਜਾ।
ਉਹ ਅਗਲੇ ਦੇ ਭਰਾ ਨੇ ਕੁਛ ਕਹਿ ਦਿੱਤਾ ਫੇਰ।
ਕਿ ਸਾਨੂੰ ਉਹਦਾ ਭਰਾ ਵਿਚਾਰਾ ਕਾਹਤੇ ਕਹੂਗਾ, ਸਾਰੇ ਉਤਰਿਓ ਆਇਓ ਆ।
ਚਲੋ ਆ ਜਾਓ, ਦੇਖ ਲੈਨੇ ਆ, ਦੇਖ ਲੈਨੇ ਆ।
ਹੈਂ?
ਮਾਸੀ ਤੂੰ ਜਦੋਂ ਹਨਾ ਕਰਨਾ ਹਿਸਾਬ ਕਿਤਾਬ ਜਿਹਾ ਨਾਲੇ ਰਹੇ ਬਾਜ ਮੌਕੇ ਬਗਾਨੀ ਤੀਵੀਂ ਦਾ ਪਤਾ ਨਹੀਂ ਹੁੰਦਾ, ਜੁੱਤੀ ਵੀ ਲਾ ਕੇ ਮਾਰ ਦੇ।
ਉਹ ਹਰਾਮ ਦਿਆ, ਉਹ ਤੈਨੂੰ ਕੀ ਕਹਿਣ ਲੱਗੀ, ਉਹ ਜਹਾਜ਼ ਚੋਂ ਉੱਤਰ ਕੇ ਥੱਲੇ ਆ ਜਾਣਾ ਹਰਾਮ।
ਸਰਦਾਰ ਜੀ ਆਇਓ ਮਾੜਾ ਜਿਹਾ, ਆਇਓ।
ਆ ਤੈਨੂੰ ਹਰਾਮ,
ਹਾਂ ਆਇਓ।
ਮਾਸੀ ਸਾਰੇ ਪਿੰਡ ਚ ਰੌਲਾ ਪਾਤਾ।
ਹਰਾਮ ਦਾ
ਮੈਂ ਕਿਹਾ Purpose ਕਿੱਦਾਂ ਕਰੀਦਾ?
ਕਰਕੇ ਦਿਖਾ ਦੇਣਾ ਭਾਜੀ ਨੇ।
ਬਹਿ ਕੇ ਕਰਦੇ ਚਾਹੇ।
ਬਹਿ ਕੇ ਕਿੱਦਾਂ, ਜਿੱਦਾਂ ਟਾਇਲਟ ਬੈਠੀ ਦੀ ਦੋ ਪੈਰਾਂ ਭਾਰ ਉਦਾਂ
ਹਾਂ
ਉਦਾਂ ਬਹਿ ਜਾਓ।
ਨਹੀਂ ਹਾਂ
ਨਹੀਂ ਜਿੱਦਾਂ ਨਹੀਂ ਯਾਰ,
ਆ ਦੇ।
ਹਾਂ ਇਹ ਆ ਤੂੰ ਹੀ ਗੱਲ ਆ, ਏਦਾਂ ਕਰਤਾ ਕੀਤਾ ਭਾਬੀ ਨੂੰ।
ਹੈ ਮੈਂ ਨਹੀਂ ਇਧਰ ਖੇਖਣ ਜਿਹਾ ਕੀਤੇ ਕਦੀ, ਤੇ ਇਹ ਤਾਂ ਹੁਣ ਨਵੇਂ ਮਾਡਲ ਦੇ ਮੁੰਡੇ ਉਹ ਕਰਦੇ।
ਹਾਂ ਭਾਈ ਦਾ ਹੁਣ ਸਿਆਣਾ ਹੋਇਆ, ਵਾਲ ਚਿੱਟੇ ਹੋਏ ਦਾੜੀ ਦੇ ਵੀ।
ਹਾਂ, ਜਿੱਦਾਂ ਯਾਰ ਮੱਥਾ ਨਹੀਂ ਟੇਕਣਾ ਆ, ਜਿਹੜੀ ਪੰਜਾ ਪਿੱਛੋਂ ਸਿੱਧਾ
ਹਾਂ
ਹਾਂ,
ਕਰਕੇ ਇਦਾਂ ਮੇਰੇ ਕੋਲ ਬਹਿ ਨਹੀਂ ਹੁੰਦਾ ਨਾ,
ਕਿਉਂ ਬਹਿ ਕਿਉਂ ਨਹੀਂ ਹੁੰਦਾ?
ਉਹ ਸਰੀਰ
ਢਿੱਡ ਕਰ ਦੇ।
ਮਾਰਨੀ ਹਰਾਮ ਦਿਆ, ਤੁਰ ਪਾ ਤੂੰ, ਤੁਰਨਾ ਖੜੇ ਆ
ਆ ਲੈ ਆ ਲੈ ਏਦਾਂ ਏਦਾਂ ਹਨਾ, ਠੀਕ ਆ, ਏਦਾਂ ਕਰਨਾ, ਠੀਕ ਆ, ਐਂ ਹੀ ਰੱਖਣਾ ਏਦਾਂ ਮਾਸੀ, ਏਦਾਂ ਰੱਖਣਾ
ਦੌਰ ਬੇੜੇ ਲਾਣ ਦੇ।
ਉਹ ਯਾਰ ਮਾਸੀ ਇੱਕ ਮਿੰਟ ਹੋਰ ਗੱਲਾਂ, ਉਹ ਨਿਆਣੇ ਤੇ ਕੀ ਪ੍ਰਭਾਵ ਪਊਗਾ?
ਏਦਾਂ।
ਇਹਨੂੰ ਸ਼ਰਮ ਨਹੀਂ ਆਉਂਦੀ ਹਰਾਮ ਦੇ ਨੂੰ।
ਯਾਰ ਆਪਣੀ ਘਰ ਵਾਲੀ ਜਿਹੜੀ ਬਣਨ ਵਾਲੀ ਉਹਨੂੰ ਤਾਂ ਕਰੇ ਸਾਦੇ, ਬਗਾਨੀ ਤੀਵੀਂ ਨੂੰ ਥੋੜੀ ਕਰਨ ਲੱਗਾ ਮੈਂ।
ਉਹ ਤੂੰ ਬੈਠ ਚਲਾ ਤੂੰ, ਉਹ ਖੜੇ ਆ ਹਰਾਮ ਦਿਆ।
ਏਦਾਂ ਕਰਨਾ ਬਾਗਾ ਕਹਿੰਦਾ ਏਦਾਂ ਆ
ਸ਼ਰਮ ਆਉਣੀ ਚਾਹੀਦੀ ਸਾਲੀ ਉਦਾਂ ਤੇ।
ਦੇਖ,
ਕਾਹਦਾ ਵਿਆਹ, ਗੱਲਬਾਤ ਹੀ ਐਸੀ ਆ।
ਮੇਰੀ ਗੱਲ ਸੁਣ ਮਾਸੀ।
ਹਾਂ।
ਹਾਂ, ਦੱਸ। ਆ ਮੇਰੇ ਵੀ ਦੇ ਪਾਈ।
ਕਿਉਂ?
ਕੀ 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 ਮਾਸੀ ਕੀ?
ਘਰ ਜਾ।
ਨਹੀਂ ਪਾਉਣਾ ਕਾਹਦੇ ਲਈ?
ਤੇਰਾ ਸੈਰ ਕਰਨਾ।
ਪਾਇਆ ਤਾਂ ਹੈ ਨਹੀਂ ਗੱਡੀ ਜੀ। ਉਹ ਮਾਸੀ, ਉਹ ਮੇਰੇ ਤੇ ਕਾਹਤੋਂ ਪਾਈ ਆ?
ਵਾਹਿਗੁਰੂ ਬਾਬਾ ਜੀ ਸੁੱਖ ਰੱਖੇ।
ਮੇਰੀ ਗੱਲ ਸੁਣੋ ਮਾਸੀ, ਜੇ ਮੰਨ ਲਾ ਅਗਲਿਆਂ ਨੇ ਪੰਜ ਸੱਤ ਬੰਦੇ ਮੂਹਰੇ ਇਕੱਠੇ ਕੀਤੇ ਹੋਏ ਹਨਾ,
ਹਾਂ,
ਤੇਰੇ ਚਪੇੜਾਂ ਮਾਰਨੀਆਂ ਉਹਨਾਂ ਨੇ ਰਲ ਕੇ ਕਿਤੇ।
ਉਹਨਾਂ ਨੇ ਮੇਰੇ ਛੱਡਣੀਆਂ ਰਲ ਕੇ, ਤੂੰ
ਕਿਉਂ ਛੱਡਣੀਆਂ? ਹੱਥ ਲਾ ਕੇ ਤਾਂ ਦੇਖਣ ਮੇਰੇ ਮੁੰਡੇ ਨੂੰ।
ਫੇਰ ਮੈਂ ਅਗਲੇ ਦੀ ਕੋਲ
ਫੇ ਮਾਸੀ ਤੁਸੀਂ ਕੀ ਕਰੋਗੇ?
ਕਰੂੰਗੀ।
ਹਾਂ,
ਹਾਂ
ਉਹ ਨੀ ਵਿਚਾਰੇ ਇਦਾਂ ਦੇ, ਸਾਡੇ ਉਹ ਮੁੰਡੇ ਬਹੁਤ ਚੰਗੇ ਆ ਬਾਬਾ ਸਾਕ, ਜਿੰਨੇ ਸਾਨੂੰ ਸਾਕ ਚੰਗੇ ਟੱਕਰੇ ਆ, ਕੋਈ ਅੰਤ ਨਹੀਂ।
ਕਿਹੜੇ?
ਯਾਰ ਇੰਨਾ ਵੀ ਨਹੀਂ ਕਿਸੇ ਨੂੰ ਸਿਰ ਚੜਾਈਦਾ ਹੁੰਦਾ, ਅਗਲੇ ਬਾਅਦ ਚੋਂ ਸਿਰ ਗਲੀ ਕਰਨ।
ਲੈ
ਮੇਰੀ ਗੱਲ ਸੁਣ, ਜੇ
ਹਾਂ, ਸਾਡੇ ਮੁੰਡਾ, ਚੱਲ ਸਾਡੇ ਮੁੰਡੇ ਵੀ ਬੀਬੇ ਆ, ਕੁਛ ਖਾਂਦੇ ਪੀਂਦੇ ਨੇ।
ਫੇਰ ਇਹ ਮੈਨੂੰ ਕਹਿ ਤੂੰ ਕੀ ਕਹਿੰਦੀ ਆ।
ਮੈਂ ਤਾਂ ਕਹਿੰਨੀ ਆ
ਕੀ ਗੱਲ, ਭੁੱਖੇ ਮਰਦੇ, ਖਾਂਦੇ ਪੀਂਦੇ ਨਹੀਂ ਰੋਟੀ ਦੋ ਟਾਈਮ ਖਾਣ।
ਹਾਂ ਮੇਰੀ ਗੱਲ ਸੁਣ, ਹੁਣ ਇੱਥੇ ਕਿਸੇ ਹੋਰ ਨੂੰ ਪੁੱਛਣਾ ਪ੍ਰਪੋਜ਼ ਕਿੱਦਾਂ?
ਨਾ ਤੇ ਮੈਂ ਹੁਣ ਤੇਰੇ ਜੁੱਤੀ ਮਾਰਨੀ ਆ।
ਕਿਸੇ ਨੂੰ ਉਹ ਰਾਹ 'ਚ ਪੁੱਛਦੇ ਕਿਸੇ ਨੂੰ, ਕਿਸੇ ਨੂੰ ਰਾਹ 'ਚ ਪੁੱਛਦੇ ਕਿ ਚੰਗੇ ਵਧੀਆ ਬੰਦੇ।
ਹਰਾਮ ਜਾਦਿਆ।
ਮੈਂ ਕਰਦਾ ਕਿਸੇ ਨੂੰ ਕਹਿਣਾ,
ਪਾਪਾ ਜੀ ਆਈ ਸੀ ਤਾਂ ਲਾਈ, ਪਾਪਾ ਜੀ ਨੂੰ ਪੁੱਛਣਾ ਸੀ।
ਪਾਪੇ ਨੂੰ ਕੀ ਪਤਾ ਵਿਚਾਰੇ ਨੂੰ।
ਮਾਸੀ ਤੁਹਾਨੂੰ ਮਾਸੜ ਨੇ ਕੀਤਾ ਨਹੀਂ? ਮਾਸੜ ਤਾਂ ਨਵੇਂ ਜ਼ਮਾਨੇ ਦੇ ਆ, ਫੌਜੀ ਆ।
ਹਾਂ, ਹੋਰ ਨਵੇਂ ਜ਼ਮਾਨੇ ਦੇ 55 ਸਾਲ ਵਿਆਹ ਨੂੰ ਹੋ ਗਏ, ਨਵਾਂ ਜ਼ਮਾਨਾ, ਅੱਧੀ ਸਦੀ ਨਿਕਲ ਗਈ।
ਮਾਸੜ ਦਾ ਸਾਡਾ ਸੁਨੱਖਾ ਦੇਖ, ਜਿੱਦਾਂ ਨਾ ਸ਼ਕਰਪਾਰਾ ਹੁੰਦਾ ਉਹ ਹਿਸਾਬ ਆ ਮਾਸੜ ਦਾ ਸ਼ਕਰਪਾਰਾ, ਤੇ ਵਿੱਚ ਸੀਰ ਨਹੀਂ ਆ ਗਈ ਕਾਲੀ ਲੂਣ ਵਾਲੀ। ਲੈ ਸੱਚੀ ਗੱਲ ਆ,
ਲੈ ਹਾਏ ਮਾਸੀ ਨੂੰ ਏਦਾਂ ਨਾ ਕਹਿ।
ਦੇਖ ਲੈ, ਦੇਖ ਲੈ, ਮੈਨੂੰ ਕਾਰੀ ਚੱਲਦਾ।
ਮਾਸੀ ਸਾਡੀ ਇੰਨੀ ਸੁਨੱਖੀ ਆ, ਨੈਣ ਨਕਸ਼, ਗੱਲਾਂ ਮੋਟੀਆਂ।
ਉਹ ਨਿਆਣੇ ਦੇਖੇ
ਮਾਸੀ ਸੌਣ ਲੱਗੇ ਉਹਦਾ ਗਲੋ ਆਇਆ ਮੂੰਹ ਤੇ, ਜਿਹੜਾ ਕੱਲ ਫੇਸ਼ੀਅਲ ਤੁਸੀਂ ਕਰਾਇਆ।
ਉਹ ਤੁਹਾਨੂੰ ਕੁੱਤੇ ਦਾ ਹੁਣ।
ਤੁਸੀਂ ਤਾਂ ਕਰਾਉਂਦੇ ਤਾਂ ਸਾਡੇ ਤਾਂ ਚੋਰੀ ਪਏ ਕਿਤੇ ਨੂੰ, ਜੇ ਪਤਾ ਲੱਗ ਗਿਆ ਮੇਰਾ।
ਮੈਂ ਤਾਂ ਚੋਰੀ ਗਈ ਸੀ, ਜੇ ਮੈਂ ਕਿਹਾ ਔਲਕ ਨੂੰ ਪਤਾ ਲੱਗ ਗਿਆ, ਮੇਰੀ ਮਿੱਟੀ ਔਲਕ ਨੇ ਪੱਟ ਦੇਣੀ, ਉਹੀ ਗੱਲ ਹੋਈ।
ਹਾਂ,
ਨੇ ਗਏ ਤਾਂ ਚੋਰੀ ਸੀਗੇ।
ਅਸੀਂ ਉੱਤੇ ਤੇ ਜਰਦ ਕੀ ਪ੍ਰਭਾਵ ਪਊਗਾ, ਪਹਿਲਾਂ ਤਾਂ ਮੈਨੂੰ ਇਹ ਦੱਸੋ। ਹੈਂ, ਕੁਛ ਨਹੀਂ ਪ੍ਰਭਾਵ।
ਨਹੀਂ ਕੁਛ ਨਹੀਂ ਹੁੰਦਾ। ਮੈਨੂੰ ਲੱਗ ਗਿਆ ਪਤਾ, ਉਹ ਆ ਡਿੱਪਰ ਜਿਹਾ ਮਾਰਦਾ ਇੱਥੇ ਰੋਕ ਲਵਾਂ। ਉਹ ਕਹਿੰਦੇ ਆ ਨਾ ਤੂੰ ਗੋਡਿਆਂ ਭਰ ਬਹਿਣਾ, ਗੋਡਿਆਂ ਭਰ ਬਹਿ ਕੇ
ਗੋਡਿਆਂ ਭਾਰ ਤੇ ਤਾਂ ਬਹਿ ਨਹੀਂ ਹੁੰਦਾ, ਤੇਰੇ ਤਨ ਚੜ ਜਾਂਦੀ ਆ।
ਮਾਸੀ ਤੰਜ ਆ ਜਾਂਦੀ ਹੈ।
ਮੋਹ ਆ ਜਾਂਦੀ ਹੋਣੀ ਤੰਜ।
ਇਹ ਵੀ ਗੱਲ ਆ। ਉਹ ਮਾਸੀ ਇਹ ਤਾਂ ਬਹਿ ਨਹੀਂ ਹੁੰਦਾ ਗੋਡੇ ਭਾਰ,
ਕਿਆ ਦਾ
ਸੱਚੀ ਨਹੀਂ ਬਹਿ ਹੁੰਦਾ।
ਨਹੀਂ ਬਹਿ ਹੋ ਜਾਣਾ ਹੈ।
ਨਹੀਂ ਮਾਸੀ ਜੇ ਮੈਨੂੰ ਲੱਗੀ ਸੰਗ ਦੇਖ,
ਪਰ ਬਬਲ ਗੰਮ ਕਰੇ।
ਹਾਂ,
ਜਿੱਦਾਂ ਮਤਲਬ ਫੇਸ ਟੂ ਫੇਸ ਪਹਿਲੀ ਵਾਰ, ਕਦੇ ਉਹੀ ਕੰਮ ਨਾ ਹੋਵੇ।
ਅੱਛਾ, ਪਹਿਲੀ ਵਾਰ ਦੇਖਣਾ ਕੁੜੀ ਪਤਾ ਕਿੰਨੀ ਸੁਨੱਖੀ ਆ।
ਤੁਸੀਂ ਦੇਖੀ ਆ?
ਸੁਨੱਖੀ ਛੱਡ ਤੂੰ ਮੇਰੇ ਉਹ ਯਾਰ ਉਹ ਛੱਡੋ, ਸੁਨੱਖੀ ਸੁਨੱਖੀ ਸਾਰੇ ਸੋਹਣੇ ਹੁੰਦੇ ਆ, ਰੱਬੀ ਰੂਹਾਂ
ਲੈ ਸਾਨੂੰ ਪਤਾ ਆ।
ਸਹੀ ਗੱਲ ਆ।
ਸਾਰੀਆਂ। ਮੈਂ ਘੱਟ ਸੁਨੱਖਾ? ਮੈਂ ਤੈਨੂੰ ਇਹ ਕਹਿਣਾ, ਜੇ ਮੈਂ ਸੰਗ ਗਿਆ ਉਸ ਸਿਚੁਏਸ਼ਨ ਨੂੰ ਮੈਂ ਕਿੱਦਾਂ ਹੈਂਡਲ ਕਰੂੰਗਾ?
ਕੋਈ ਨਾ, ਚੁੱਪ ਕਰ ਜਾਈ।
ਚੁੱਪ ਕਰਕੇ ਨਹੀਂ ਨਾ ਸਰਨਾ।
ਘਰ ਜਾਣਾ ਆ।
ਹੈ ਮਾਸੀ? ਨਹੀਂ ਸਰਨਾ।
ਟੈਨਸ਼ਨ ਹੋ ਗਈ ਏਦਾਂ ਯਾਰ ਮਾਸੀ, ਤੀਵੀਂ ਵਾਲੇ ਕੰਮ ਨਹੀਂ ਮੇਰੇ ਤੋਂ ਹੁੰਦੇ।
ਕਿਉਂ ਨਹੀਂ ਹੁੰਦਾ ਤੀਵੀਆਂ ਵਾਲੇ ਕੰਮ?
ਮੈਂ ਛੋਟਾ ਹੁੰਦਾ ਮੈਂ ਚਲੋ ਠੀਕ ਹੈ, ਉਦੋਂ ਜਵਾਨੀ ਵੇਲੇ ਇਦਾਂ ਦੇ ਹੋ ਜਾਂਦੇ ਸੀ, ਹੁਣ
ਲੈ, ਤੂੰ ਬੁੜਾ ਹੋ ਗਿਆ।
ਉਹ ਮਾਸੀ ਹੁਣ ਜਦੋਂ 30 ਬੰਦਾ ਟੱਪ ਜਾਂਦਾ, ਹੁਣ 30 ਪਲੱਸ ਆ ਮੈਂ।
ਲੈ ਲੈ ਲੈ, ਤੈਨੂੰ ਪਤਾ ਗੁਰਜੀਤ ਦਾ?
ਕੀ?
ਲੈ, ਗੁਰਜੀਤ ਨੂੰ ਬੋਲਣ ਲੱਗ ਪੈਣਾ। ਉਹ ਫੁੱਲ ਵੀ ਲੈ ਦਵੋ।
ਫੁੱਲ ਕਦੇ ਜ਼ਿੰਦਗੀ 'ਚ।
ਫੁੱਲ ਸਰੋਂ ਦੇ ਲੈ ਲਵਾਂ?
ਗੋਭੀ ਦੇ, ਗੋਭੀ ਦਾ ਫੁੱਲ ਹੈ।
ਸਾਡੇ ਯਾਰ ਆਵੇ ਸੀਰਨੀ ਸੂਰਨੀ, ਸੌਰੀ, ਸਾਗ ਦੀ ਚੀਜ਼ ਨਹੀਂ।
ਲੈ ਮੈਂ ਲੈ ਆਈ ਹਾਂ ਸਭ ਕੁਛ, ਸੀਰਨੀ, ਬਦਾਣਾ, ਗੋਗਲੇ।
ਮਾਸੀ ਗਲਾਸ ਗੁਲਦਸਤਾ ਚੱਕਿਆ ਜਿਹੜਾ ਘਰੇ ਪਿਆ ਸੀ।
ਲਓ ਤਾਂ ਖਰਾਬ ਹੈਗਾ ਉਹ।
ਮਾਸੀ ਉਹੀ ਦੇ ਦੇ, ਪੈਸੇ ਬਚਾ ਲਓ ਤੁਸੀਂ ਕੀ ਕਰਨਾ।
ਲੈ ਕੀ ਗੱਲ?
ਮਾਸੀ, ਆਹ ਡੱਬਾ ਹੀ ਖੋਲ, ਦਿਲ ਕਰਦਾ ਮਿੱਠਾ ਖਾਣ ਨੂੰ।
ਲੈ ਮਿੱਠਾ ਨਹੀਂ, ਮੈਂ ਤਾਂ ਸ਼ਗਨ ਦੇਣਾ ਵਹੁਟੀ ਨੂੰ।
ਪੈਸੇ ਲਿਆਈ ਆ?
ਹੈਂ? ਹਾਂ।
ਆ ਗਿਆ, ਆ ਗਿਆ, ਆ ਗਿਆ, ਫੋਨ ਆ ਗਿਆ, ਫੋਨ ਆ ਗਿਆ।
ਕਿਹਦਾ ਆ?
ਹੈਲੋ, ਹਾਂਜੀ,
ਹੈਲੋ। ਸਕਰੀਨ ਆਫ।
ਸਤਿ ਸ੍ਰੀ ਅਕਾਲ। ਹਾਂ, ਹੋਰ ਕਿੱਦਾਂ?
ਮਾਸੀ ਤੂੰ ਕਹੇ ਪ੍ਰਪੋਜ਼ ਕਰਨ ਚੱਲੇ।
ਅੱਛਾ ਜੀ, ਗੁਰਦੁਆਰੇ ਮਿਲੀ ਸੀ। ਅੱਛਾ ਅੱਛਾ ਜੀ, ਕਿੱਥੇ ਸਿੱਧੀ?
ਤੂੰ ਕਹ ਮਾਸੀ, ਤੂੰ ਕਹੇ ਪ੍ਰਪੋਜ਼ ਕਰਨ ਚੱਲੇ, ਦੱਸ ਦੇ ਅਗਲੇ ਨੂੰ।
ਸਭਾ ਵਧਾਈਆਂ। ਅੱਛਾ ਅੱਛਾ ਜੀ, ਅੱਛਾ ਜੀ, ਠੀਕ ਹੈ ਪੁੱਤ, ਠੀਕ ਹੈ,
ਤੂੰ ਕਹੇ ਪ੍ਰਪੋਜ਼ ਕਰਨ ਚੱਲੇ ਆ, ਅਗਲਾ ਕੋ ਦੱਸੇ ਹੀ ਹੁੰਦਾ।
ਠੀਕ ਹੈ।
ਦੱਸ।
ਹਾਂ ਵੀ ਅੱਜ ਅੱਜ ਉਹ ਵਹੁਟੀ ਨੂੰ ਪ੍ਰਮੋਜ ਕਰਨ ਚੱਲੇ ਆ।
ਤੂੰ ਕਹ ਪ੍ਰਪੋਜ਼ ਕਰ
ਕੀ ਕਰਨ ਚੱਲੇ?
ਪਰ ਉਹ ਕੀ ਕਰਨਾ, ਉਹ ਵਹੁਟੀ ਆਈ ਅੱਜ ਪੁੱਤ।
ਉਹਨੂੰ।
ਆਹੋ, ਗੋਪੀ ਭਾਜੀ ਨਾ ਆ ਲੈ ਵੇ, ਗੋਪੀ ਭਾਜੀ ਭੈਣ ਨਾਲ ਗੱਲ ਕਰ ਵੇ।
ਮਾਸੀ ਮੈਨੂੰ ਸੰਗ ਲੱਗਦੀ ਏਦਾਂ। ਹੈਲੋ ਭਾਈ, ਕਿੰਨੇ ਦਾ ਗੁਲਦਸਤਾ?
हाँ जी, गुलदस्ता भाई एक 400 का है, एक 350 का है।
ਕਿੰਨੇ ਦਾ? ਹਾਂਜੀ, ਕੀ ਕੀ ਹਿਸਾਬ ਕਿਤਾਬ ਆ?
ਆ ਕਿੰਨੇ ਦਾ? ਇਹ ਅਸਲੀ ਹੈ ਇਹਦੇ ਵਿੱਚ?
ये रेडीमेड असली का इसका बनता है असली।
ਇਹਦੇ 'ਚ ਵਧੀਆ ਵਾਲੇ ਨਾ ਮਿਲੂਗੇ ਅਸਲੀ?
बढ़िया ही मिलेगा भाजी, बढ़िया मिलेगा।
ਹੈ?
देखिए
ਅਸਲੀ 'ਚ ਨਾ ਮਿਲੂ ਇਦਾਂ ਦਾ?
मिल जाएगा, मिल जाएगा ना। ये देखिए
ਦਿਖਾਈ। ਅਸਲੀ ਵਾਲੇ ਮੈਂ ਕਿਹਾ ਇਦਾਂ ਦਾ ਦੇ।
असली वाले आपको इस तरह का बनता है इसमें।
ਬਣਾ ਦੇ ਭਾਈ, ਕਿੰਨਾ ਟਾਈਮ ਲੱਗੂ? ਕਿੱਦਾਂ ਜੀ?
ਮਾਸੀ, 2400 ਦਾ
ਹਾਂ, ਇੰਨਾ ਮਹਿੰਗਾ ਨਹੀਂ ਲੈਣਾ, ਇੰਨਾ ਮਹਿੰਗਾ ਨਹੀਂ ਲੈਣਾ ਸੀ।
ਹੈ? 2400 ਦਾ ਦੱਸਦੇ ਆ।
ਨਹੀਂ ਨਹੀਂ ਨਹੀਂ, ਸਸਤਾ ਲੈ।
ਮਾਸੀ ਜੀ।
ਕਿੱਦਾਂ ਕਰਨੀ ਹੁਣ ਵੇ?
ਆਹ ਤੇ ਬਣਾਉਣ ਲੱਗਾ, ਬਣਾ ਦੇ ਭਾਈ ਵਧੀਆ ਯਾਰ, ਰੱਖ ਕੇ ਬਣਾਈ ਸੋਹਣਾ ਜਿਹਾ।
और
ਅੱਛਾ ਕਿਤੇ
ਬਹੁਤ ਸ਼ਹਿਰਾਂ ਤੋਂ ਦਾ ਬਹੁਤ ਬੁਰਾ ਹਾਲ ਆ ਨਾ। 5 ਮਿੰਟ ਲਈ ਗੱਡੀ ਲਾਉਣੀ ਸੀ, ਲਾਉਣ ਨਹੀਂ ਦਿੰਦੇ ਹਨਾ। ਆਪਣੇ ਉੱਥੇ ਕੋਈ ਲਾਜ ਹੋਵੇ ਪਰਵਾਹ ਹੀ ਨਹੀਂ ਕਰੀਦੀ। ਜੇ ਕਿਸੇ ਨੇ ਰਾਤ ਗੱਡੀ ਖੜੀ ਕਰਨੀ ਹੋਵੇ ਤਾਂ ਵੀ ਕਹੀਦਾ ਭਾਈ ਕੋਈ ਨਹੀਂ ਕਰ ਜਾਓ ਖੜੀ।
ਆ ਦੇ ਤਾਂ ਇਹ ਭਾਜੀ ਕਿੰਨਾ ਵਧੀਆ ਕਰਦਾ।
ਆ ਜਾ ਫੁੱਲ ਤਿਆਰ ਹੁੰਦਾ,
ਗੁਲਦਸਤਾ ਰੈਡੀ।
ਐਨ ਕਰ ਦੋ ਰੈਡੀ ਪੂਰੀ।
ਅੱਛਾ, ਇਹ ਵੀ ਭਾਜੀ ਵਿੱਚ ਜ਼ਰੂਰੀ ਆ।
भाजी हाँ जी,
ਆਹੋ, ਵਿੱਦਿਆ ਪੜ੍ਹਾਈ ਹੈ ਭਾਜੀ, ਇਹ ਵਿੱਦਿਆ ਪੜ੍ਹਾਈ ਆ।
इससे होता है कि इससे पैसे भाजी फ्लावर होता है।
ਅੱਛਾ ਅੱਛਾ, ਉਹ ਕਿੰਨੇ ਵਾਲਾ ਬਣਾਉਂਗੇ?
इसी 200 कितने वाला बनाना, 300, 400, 500, 600, जितने का मर्जी बना लो।
ਪੂਰਾ ਘੈਂਟ ਜਿਹਾ ਬਣਾ ਦੇ।
ਮਾੜਾ ਜਿਹਾ ਉਹ ਮੋਹਰੇ ਜਿਹੜਾ ਪਿਆ ਬਲੈਕ ਕਲਰ ਵਾਲਾ ਉਦਾਂ ਦਾ ਥੋੜਾ ਭਰਮਾ ਜਿਹਾ ਲੱਗੇ।
ਤੂੰ ਕਿਹੜਾ ਕਹਿੰਦਾ? ਆਹ ਵਾਲਾ, ਇਹ ਨਾਲ ਦਾ ਆ ਉਹਦੇ ਕੋਈ ਲੀੜਾ ਲੱਤਾ ਦਾ ਵੀ ਚਾਹੀਦਾ ਪਾ ਲੈਂਦਾ ਭਈਆ ਇਹ ਆ।
ਆਹੋ ਬੱਚਾ ਲੈ ਕੱਪੜੇ ਸਾਏ, ਪਤਾ ਕਮੀਜ਼ ਕਿੰਨੀ ਮਹਿੰਗੀ ਆ?
ਕਿੰਨੀ ਮਹਿੰਗੀ ਆ?
ਓਏ ਇੰਨੀ ਸੋਹਣੀ ਆ,
ਬਹੁਤ ਮਹਿੰਗੀ ਆ ਕਮੀਜ਼ ਇਹ।
ਤੈਨੂੰ ਮਾਸੀ ਪੱਕਾ ਪਤਾ?
600 ਦੀ ਆ,
ਆਹੋ
ਆ ਲੈ ਮਾਸੀ, ਆ ਗੋਹਾ ਲੱਗਾ ਪੈਂਟ ਨੂੰ।
600 ਦੀ। ਚੁੱਪ ਕਰ ਜਾ ਯਾਰ ਸਾਜਨ, ਇਦਾਂ ਨਹੀਂ ਕਹੀਦਾ ਹੁੰਦਾ।
ਐ ਲੈ
ਸਾਲਿਆ ਤੈਨੂੰ ਪਤਾ, ਚੁੱਪ ਕਰ,
ਯਾਰ ਇਦਾਂ ਕਿਉਂ ਨਹੀਂ ਕਹੀਦਾ?
ਲੈ
ਮੈਂ ਚਪੇੜਾ ਮਾਰਨੀ ਆ।
ਓ ਜਾ ਯਾਰ,
ਮੈਂ ਕੱਪੜੇ ਧੋਣ ਲੱਗਾ ਸੀ, ਮੈਂ ਨਹੀਂ ਸੱਚ ਘਰ ਦੇ ਕੱਪੜੇ ਧੋਂਦੇ ਸੀ, ਫਿਰ ਮੈਂ ਹੁਣ ਜਿਹੜੇ ਲੱਭੇ ਮੈਂ ਪਾ ਲਿਆ।
ਗੋਹਾ ਤਾਂ ਇਹਦੀ ਜਾਨ ਆ।
ਤੈਨੂੰ ਪਤਾ ਘਰੇ ਪ੍ਰੋਗਰਾਮ ਚੱਲਦਾ, ਇਦਾਂ ਹੀ ਹੁੰਦੀ ਆ।
ਹਾਂ
ਇਹ ਤਾਂ ਹੈ।
ਅੱਗ ਨਾਲ ਦੀਆਂ ਚੰਨੋ ਚੁੰਨੀਆਂ ਨੀ ਤੂੰ ਜਾਣ ਕੇ ਰਲਾਉਣ ਲੱਗ ਪਈ।
ਓਏ ਉਦਾਂ ਮੇਰੀ ਗੱਲ ਸੁਣੀ, ਕਿਤੇ ਮੇਰੇ ਵੀ ਕੰਮ ਆ ਸਕਦਾ ਮੇਰਾ ਭਰਾ, ਕਿਤੇ ਕੋਈ ਕਿਸਮਤ 'ਚ ਕੋਈ ਹੋਈ ਮੇਰੇ, ਕਿਤੇ ਮੇਰੇ ਕੰਮ ਆ ਸਕਦਾ ਕਿ ਭਾਬੀ ਨੇ ਰੱਖਣਾ ਇਹ?
ਇਹ ਜਦ ਤੇ ਸੁੱਕ ਜਾਣਾ, ਸੁੱਕ ਜਾਣਾ।
ਜਾਨੂ ਦਾ ਮਾਮਾ ਫਿਨਿਸ਼ ਵੀ ਹੋ ਜਾਂਦਾ ਹੁੰਦਾ।
ਨਹੀਂ, ਭਾਬੀ ਰੱਖੂਗੀ ਇਹ।
ਆਹੋ
ਆਹੋ, ਐ ਜੋ ਪੈਸੇ ਲੱਗ ਗਏ, 600 ਰੁਪਈਆ ਲੈ ਲਿਆ ਉਹਨੇ।
ਲੈ ਤਾਂ ਦੱਸ ਲੈਣੇ ਸੀ।
ਹੁਣ ਇਹਨੇ ਮਾਸੀ ਰੋਈ ਜਾਣਾ, 600 ਲੱਗ ਗਿਆ ਰੋਈ।
ਆਹੋ ਪੈਸਿਆਂ ਨੂੰ।
ਮੇਰਾ ਭਰਾ ਸਕੈਨਰ ਦੇਈ ਆਪਣਾ, ਮੈਂ ਤੈਨੂੰ ਪਹਿਲਾਂ ਗੂਗਲ ਪੇ ਕਰਾਂ 600।
ਆਹੋ ਰੋਈ ਜਾਂਦਾ, 600 ਲੈ ਲਿਆ,
ਰੋਈ ਜਾਂਦਾ ਮਾਸੀ ਜਦ ਦਾ 600 ਲੈ ਲਿਆ, 700 ਲੈ ਲਿਆ।
ਬੈਲਟ ਲਾ।
700।
ਮਾਸੀ ਮੈਂ ਨਾ ਇਦਾਂ ਦੇ ਕਦੇ ਦੇਖੇ ਨਹੀਂ ਨਾ, ਜਿੱਦਾਂ ਪ੍ਰਪੋਜ਼ ਲੱਗਾ ਕਰਨਾ।
ਹਾਂ
ਤੁਸੀਂ ਕਦੇ ਕੀਤਾ ਮਾਸੀ ਨੂੰ?
ਮੈਂ ਮਾਥੋਂ ਨੂੰ ਬੁੱਢੇ ਬਾਰੇ ਕਰਨਾ।
ਫੇਰ ਕੀ ਮਾਸੀ, ਹੌਲੀ ਬੋਲ, ਹੋਟਲ ਚ ਆਏ, ਚਪੇੜਾ ਨਾ ਪਵਾ ਦੇ।
ਆਹੋ
ਇਹ ਤਾਂ ਕਰਨਾ ਨਹੀਂ।
ਉਹ ਭਰਾਵਾ ਹੋਟਲ ਤਾਂ ਬਹੁਤ ਸੋਹਣਾ ਆ।
ਮੈਂ ਮੇਰੀ ਗੱਲ ਸੁਣੋ,
ਉਹ ਖੇਰ ਕੀਤਾ ਗੁਰਜੀਤ ਨੇ।
ਪਤਾ ਨਹੀਂ ਕਿਹਨੇ ਕੀਤਾ। ਤੇ ਮੇਰੀ ਗੱਲ ਸੁਣੋ, ਤੁਹਾਨੂੰ ਨਾ ਮੇਰੇ ਚੋਂ ਇੱਕ ਫੁੱਲ ਗੋਪੀ ਤੋਂ ਚੋਰੀ ਕੱਢ ਕੇ ਦੇਣਾ, ਤੁਸੀਂ ਜਾ ਕੇ ਮਾਸੜ ਜੀ ਨੂੰ ਪ੍ਰਪੋਜ਼ ਕਰਨਾ।
ਹਾਂ ਹਾਂ ਤੂੰ ਮੇਰੇ ਤੇ ਛਿੱਤਰ ਨਾ ਖਾ ਲਈ। ਅੱਛਾ ਆਹੋ ਆਹ ਕਰ ਆਹ ਡੱਬਾ ਤਾਂ ਖੋਲ, ਮੈਂ ਉਹਨੂੰ ਸ਼ਗਨ ਦੇਣਾ ਆ।
ਮਾਸੀ ਮੇਰੀ ਗੱਲ ਤਾਂ ਸੁਣੋ ਇੱਕ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਕੋਈ ਚੱਜ ਦਾ ਕੱਟੋ।
ਮੈਂ ਚੱਜ ਦਾ ਮਹਿੰਗਾ ਪਤਾ ਤੈਨੂੰ?
ਪਤੀਸਾ ਇਹ ਚ ਕਿ ਕੀ ਆ?
ਐ ਨਹੀਂ, ਬਹੁਤ ਮਹਿੰਗਾ ਹੈ ਡੱਬਾ।
ਇਹ ਚ ਕੀ ਆ?
ਇਹ 'ਚ ਮੈਂ ਉਹਨਾਂ ਨੂੰ ਖਾਣ ਲਈ ਲਿਆਈ ਹਾਂ।
ਅੱਛਾ, ਇਹ ਤਾਂ ਪਹਿਲਾਂ ਖਾ ਨਹੀਂ ਸਕਦੇ।
ਹਾਂ ਮੈਂ ਵਹੁਟੀ ਨੂੰ ਦੇਣਾ ਸ਼ਗਨ।
ਅੱਛਾ, ਕੀ ਆ ਦੇਣ ਨੂੰ ਸ਼ਗਨ ਨੂੰ?
ਸ਼ਗਨ ਬਥੇਰਾ ਸੋਹਣਾ ਡੱਬਾ ਆ, ਦੇਖ ਤਾਂ।
ਕੀ ਦੇਣਾ ਕੀ?
ਹਾਂ ਸ਼ਗਨ ਦੇਣਾ ਵਹੁਟੀ ਨੂੰ ਵਿੱਚੋਂ ਕੱਢ ਕੇ।
ਫਿਰ ਸ਼ਗਨ ਦੇਣਾ ਵੀ ਤੂੰ ਆ ਕੇ
ਅਜੇ ਵਹੁਟੀ ਮਾਸੀ ਪੱਦ ਮਾਰਿਆ, ਮਾਸੀ ਪੱਦ ਮਾਰਿਆ।
ਹਰਾਮ ਦਾ ਕੰਜਰ
ਓਹੋ
ਉੱਪਰ
ਹਰਾਮ ਦੇ ਇੱਥੇ ਉਹਨਾਂ ਆ ਕੇ ਬਹਿਣਾ ਆ।
ਉਹ ਫਰੈਗਨੈਂਸ ਹੁਣ ਕਿੱਦਾਂ ਪਤਾ ਲੱਗੂ ਉਹ ਥੱਲੇ ਆਈ ਆ ਜਾਂ ਨਹੀਂ ਆਈ ਆ।
ਭਾਈ ਨੂੰ ਕਿ ਮਾੜਾ ਜਿਹਾ ਰੂਮ ਫਰੈਸ਼ਰ ਜਿਹਾ ਪਾ ਦੇ ਭਾਜੀ।
ਉਹ ਬੱਬਾ ਹੋ ਗਿਆ, ਕਹਿੰਦਾ ਮੈਨੂੰ ਪਤਾ ਨਹੀਂ ਉਹ ਪਾੜ ਪੂੜ
ਸੀਰੀਅਲ ਛੱਡ ਰਹੇ ਨੇ।
ਜਦ ਉਹ ਕੁੱਤੋਂ ਬਾਤ
ਸਿਆਣੀ ਬਿਆਣੀ ਨਿਆਣਿਆਂ ਤੋਂ ਕਿਹੜੇ ਚੱਜ ਕਰਾਉਂਦੀ ਫਿਰਦੀ ਆ। ਕਦੀ ਜ਼ਿੰਦਗੀ ਚ ਨੀ ਇੱਥੇ ਤੇ ਦਿਲ ਦਾ ਕਾਲ ਜਾਣਾ।
ਮੇਰੀ ਗੱਲ ਸੁਣੀ ਇੱਕ ਮਿੰਟ।
ਉਹ ਗੁਲਦਸਤਾ ਕਿੱਥੇ ਆ? ਉਹ ਕਿੱਥੇ ਆ? ਉਹ ਗੁਆਚ ਗਿਆ ਕਿਤੇ। ਆ ਦੇ।
ਜਿੱਦਾਂ ਤੈਨੂੰ ਸਮਝਾਇਆ ਸੀਗਾ ਹੁਣ।
ਉਹ ਦੇ ਦੇ। ਉਹ ਬਾਹੀ ਆ, ਉਹਨਾਂ ਲਵਾ ਲਈ।
ਕਿੱਦਾਂ?
ਚੱਲ ਕਰ, ਕਿੱਦਾਂ ਕਰਨਾ? ਕਰ।
ਜਿੱਦਾਂ ਤੈਨੂੰ ਦੱਸਿਆ।
ਗੋਡਾ ਕਰਨਾ ਥੱਲੇ ਨੂੰ।
ਪਤਾ ਸਾਰਾ ਹੀ।
ਨੇੜੇ ਹੋ ਜਾ ਕਰ ਯਾਰ। ਉਹ ਕਹਿੰਦੀ ਗਲਤੀ ਵੱਢਣ ਲੱਗੀ ਆ, ਨੇੜੇ ਹੋ ਜਾ।
ਨਹੀਂ, ਇੱਕ ਤੇ
ਏਦਾਂ ਹੀ ਹੋਣਾ ਹੈ।
ਮਾਸੀ ਤੇ ਤੋਂ ਸ਼ਰਮ ਆਉਂਦੀ ਹੈ।
ਤੂੰ ਛੇਤੀ ਕਰ ਲਾ। ਤੁਹਾਡੇ ਕੀ?
ਦੇਖ ਤੇ ਧਿਆਨ ਦੇ।
ਇਹ ਕਹਿੰਦਾ ਮੱਝ ਮੱਝ ਚੋਣੋਂ ਲੱਗਾ ਆ ਤੂੰ ਦੋਵੇਂ ਪਾਸੇ।
ਹਾਂਜੀ। ਓਏ LCD ਨਾ ਪਾਦੇ ਮੈਨੂੰ, ਉਹ ਪੈਸਿਆਂ ਦੀ ਫਿਕਰ ਆ।
ਅੱਛਾ, ਚੱਲ ਪਿਆ।
ਠੀਕ ਆ।
ਨਾਲ ਆਈ ਲਵ you ਵੀ ਕਹਿ।
ਤੁਸੀਂ ਵਿਆਹ ਕਰਾਉਂਗੇ ਜੀ?
ਵਿਆਹ ਤੇ ਆ ਜਾਈਂ ਚੇਤੇ ਨਾਲ।
ਵਿਆਹ ਤੇ ਪੁੱਤ ਆ ਜਾਈਂ। Will you marry me? ਅੱਟੀ ਨੂੰ ਆ ਜਾਈਂ।
ਕੀ ਕਹਿਣਾ?
Will you marry me?
Will you marry me?
Will you Will you
marry me?
Marry me? Marry me?
Will you marry me?
Yes, I will.
ਚਲੋ, ਕੱਟਿਆ ਹੋਇਆ ਕੇਕ ਦੁਬਾਰਾ ਕੱਟ ਦੇਣਾ। ਲੈ ਚੱਕ। ਦੱਸਿਆ ਨਾ ਕਰੀਂ ਮੈਨੂੰ ਨਹੀਂ ਖਿਲਾਇਆ ਪਹਿਲਾਂ।
ਸਵਾਦ ਆ।
ਹੁਣ ਆਪੇ ਖਾਈ ਹਨਾ।
ਤੁਸੀਂ ਖਾ ਲਓ ਆਪੇ।
ਚਾਕਲੇਟ ਹੈ।
ਆਓ ਮੇਰਾ ਮੈਂ ਕਾ
ਮਾਸੀ ਕਿੱਦਾਂ ਮੂੰਹ ਬਣਾਇਆ।
ਕਿੱਦਾਂ ਜੀਭ ਮਾਰਦੀ ਹੈ।
ਇਹ ਕਿਦਾਂ ਹੋ ਕੇ ਸਾਰਾ ਕੇਕ ਤੇਰਾ ਹੀ ਆ ਮੰਮੀ, ਤੂੰ ਟੈਨਸ਼ਨ ਨਾ ਲੈ।
ਮਾਸੀ, ਆਪਾਂ ਘਰੇ ਲੈ ਜਾਣਾ, ਫਿਕਰ ਨਾ ਕਰੋ।
ਸਾਡੇ ਤਾਂ ਫਰਿੱਜ ਭਰੀ ਪਈ ਆ।
ਅੱਛਾ।
ਫਰਿੱਜ ਭਰੀ ਪਈ ਆ।
ਹਾਂ।
ਨਾਈਸ। ਅੱਛਾ।
No done.
ਕੁੜੀ ਨੂੰ ਖਵਾਉਣਾ।
Okay.
Welcome to India.
Welcome to India.
ਇਹ ਕੇਕ ਸਵਾਦ ਸੀ ਉਹਦਾ।
ਖਲਾਰੇ ਪਾਈ ਜਾਂਦਾ ਖਲਾਰੇ।
No, this is the best.
ਓਹ, ਮੂੰਹ ਕਿੱਦਾਂ ਡੱਡੇ। ਪੂਰਾ ਵਧੀਆ ਆਇਆ ਮੈਚ ਨੂੰ।
ਆ ਕੱਪੜਾ
ਦੇਸੀ ਗਾਣਾ ਤੂੰ ਕਿ ਕਾਹਦਾ ਪ੍ਰਪੋਜ਼।
ਆ ਥੱਲੇ ਕੱਪੜਾ ਵੱਜਿਆ ਹੀ।
ਓ ਮਾਸੀ ਥੱਲੋਂ ਜਾ ਕੇ ਖਾ ਗਿਆ। ਮਾਸੀ, ਮਾਸੀ, ਮਾਸੀ। ਭਾਬੀ ਦੇ, ਮਾਸੀ, ਭਾਬੀ ਦੇ ਸਾਹਮਣੇ ਥੱਲੋਂ ਚੱਕ ਕੇ ਕੇਕ ਖਾ ਗਿਆ।
ਕੌਣ?
ਗੋਪੀ।
ਗੋਪੀ ਦਾ ਕੀ ਲੇਖਾ ਆ?